ਦੀ ਅੰਜੀਲ ਤੇਰਾਂ ਅਧਿਆਇ ਉਸ ਦੇ ਤੇਰਾਂ ਤੋਂ ਪੰਦਰਾਂ ਵਚਨ ਚ ਪ੍ਰਭੂ ਯਿਸੂ ਮਸੀਹ ਨੇ ਸਾਡੇ ਲਈ ਇੱਕ ਨਮੂਨਾ ਛੱਡਿਆ। ਔਰ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਮੈਂ ਤੁਹਾਡਾ ਗੁਰੂ ਅਤੇ ਪ੍ਰਭੂ ਹੋ ਕੇ ਤੁਹਾਡੇ ਪੈਰ ਧੋਤੇ, ਤਾਂ ਤੁਸੀਂ ਵੀ ਇੱਕ ਦੂਜੇ ਦੇ ਪੈਰ ਧੋਵੋ। ਅਤੇ ਪ੍ਰਭੂ ਯਿਸੂ ਨੇ ਆਖਿਆ, ਮੈਂ ਤੁਹਾਨੂੰ ਇੱਕ ਕੀ ਦੇ ਛੱਡਿਆ? ਨਮੂਨਾ ਦੇ ਛੱਡਿਆ। ਜਿਵੇਂ ਮੈਂ ਕੀਤਾ ਤਿਵੇਂ ਤੁਸੀਂ ਵੀ ਕਰੋ। ਸਾਨੂੰ ਇੱਕ ਦੂਜੇ ਨੂੰ ਮਾਫ ਕਰਨਾ, ਇੱਕ ਦੂਜੇ ਨਾਲ ਪ੍ਰੇਮ ਕਰਨਾ, ਇੱਕ ਦੂਜੇ ਦੀ ਮਦਦ ਕਰਨੀ, ਇੱਕ ਦੂਜੇ ਦੇ ਪ੍ਰਤੀ ਨਮਰ ਰਹਿਣਾ, ਦੀਨ ਰਹਿਣਾ, ਇੱਕ ਦੂਜੇ ਨੂੰ ਚੰਗਾ ਬਾਰੇ ਉਹਦੇ ਸੋਚਣਾ, ਚੰਗਾ ਉਹਦੇ ਬਾਰੇ ਅਸੀਂ ਵਿਚਾਰ ਕਰਨਾ। ਪ੍ਰਭੂ ਯਿਸੂ ਮਸੀਹ ਨੇ ਕਰਕੇ ਦਿਖਾਇਆ। ਉਹਨੇ ਹਾਂ, ਪ੍ਰਭੂ ਸਾਡਾ ਆਦਰਸ਼ ਹੈ, ਸਾਡੇ ਲਈ ਐਗਜ਼ਾਮਪਲ ਹੈ। ਔਰ ਪਤਰਸ ਕਹਿੰਦਾ ਆ ਆਪਣੀ ਕਿਤਾਬ ਦੇ ਵਿੱਚ, ਯਿਸੂ ਸਾਡੇ ਲਈ ਕੀ ਛੱਡ ਗਿਆ? ਇੱਕ ਪੈੜ ਛੱਡ ਗਿਆ, ਜਿਸ ਪਦ ਚਿੰਨ੍ਹਾਂ ਦੇ ਉੱਤੇ ਸਾਨੂੰ ਵਿਸ਼ਵਾਸੀਆਂ ਨੂੰ ਕੀ ਕਰਨਾ ਆ? ਚੱਲਣਾ ਆ। ਔਰ ਬਰਨਾਬਾਸ ਠੀਕ ਉਹੀ ਕੰਮ ਕਰ ਰਿਹਾ ਸੀ।